ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਅੱਜ ਸ਼ਾਹੀ ਸ਼ਹਿਰ ਪਟਿਆਲਾ ਪਹੁੰਚੇ ਹਾਂ, ਜਿੱਥੇ ਕਿ ਸਾਡੇ ਭਗਵਾਨ ਵਾਲਮੀਕ ਤੀਰਥ ਅੰਮ੍ਰਿਤਸਰ ਪੰਜਾਬ ਦੇ ਪ੍ਰਧਾਨ ਸਰਪੰਚ ਦਰਸ਼ਨ ਸਿੰਘ ਜੀ ਨਾਲ ਕਰਾਂਗੇ, ਜੋ ਕਿ ਮੈਟ ਤੋਂ ਨੇ ਜੀ, ਸੇਵਾ ਕਰ ਰਹੇ ਨੇ ਤੇ ਅੱਜ ਉਹਨਾਂ ਨੂੰ ਅੰਮ੍ਰਿਤਸਰ ਤੋਂ ਪੰਜਾਬ ਦਾ ਸੂਬਾ ਪ੍ਰਧਾਨ ਲਗਾਇਆ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਸੋ ਸਤਿਕਾਰਯੋਗ ਸਾਥੀਓ, ਗੁਰੂ ਗਿਆਨਨਾਥ ਧਰਮ ਸਮਾਜ ਪਵਨ ਵਾਲਮੀਕਿ ਤੀਰਥ ਅੰਮ੍ਰਿਤਸਰ ਤੋਂ ਸਾਡੇ ਬਹੁਤ ਸਤਿਕਾਰਯੋਗ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਜਿਨ੍ਹਾਂ ਵੱਲੋਂ ਦਾਸ ਨੂੰ ਸੂਬਾ ਪ੍ਰਧਾਨ ਯੂਥ ਵਿੰਗ ਲਗਾਇਆ ਗਿਆ ਹੈ। ਸਾਡੀਆਂ ਜੋ ਮਿਹਨਤ ਕਸ਼ ਅਸੀਂ ਕੀਤੀ ਪਿਛਲੇ 10-12 ਸਾਲ ਤੋਂ ਲਗਾਤਾਰ ਸਮਾਜ ਦੇ ਵਿੱਚ ਵਿਚਰੇ, ਉਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਮੇਰੇ ਸਤਿਕਾਰਯੋਗ ਮੇਰੇ ਵੱਡੇ ਵੀਰ, ਮੇਰੇ ਗੁਰੂ ਜੀ ਕਰਮਜੀਤ ਲਚਕਾਣੀ ਜੀ, ਜਿਨ੍ਹਾਂ ਨੂੰ ਐਸਸੀਬੀਸੀ ਦਾ ਚੇਅਰਮੈਨ ਪੰਜਾਬ ਲਗਾਇਆ ਗਿਆ। ਇਸੇ ਤਰ੍ਹਾਂ ਮੇਰਾ ਵੱਡਾ ਭਰਾ ਸਤਿਕਾਰਯੋਗ ਅਮਲੋਹ ਤੋਂ ਹਰਵਿੰਦਰ ਵਾਲੀਆ ਜੀ, ਜਿਹੜੇ ਲਗਾਤਾਰ ਐਜੂਕੇਸ਼ਨ ਤੇ ਕੰਮ ਕਰ ਰਹੇ ਨੇ, ਗਰੀਬ ਬੱਚੇ ਬੱਚੀਆਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੇ ਫੀਸ ਦੇ ਪ੍ਰਤੀ ਮਦਦ ਕਰਦੇ ਨੇ, ਐਡਮਿਸ਼ਨ ਦੇ ਪ੍ਰਤੀ ਮਦਦ ਕਰਦੇ ਨੇ, ਔਰ ਖਾਸ ਕਰਕੇ ਜਿਹੜਾ ਇਹਨਾਂ ਨੇ ਆਪਣਾ ਇੱਕ ਜਿਹੜਾ ਬੱਚਿਆਂ ਨੂੰ ਘਰ ਦੇ ਨੇੜੇ ਟਿਊਸ਼ਨ ਵਗੈਰਾ ਕਰਵਾਉਂਦੇ ਨੇ, ਬੱਚਿਆਂ ਨੂੰ ਅਵੇਅਰ ਕਰਕੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਦਾਖਲੇ ਦਿਵਾਉਂਦੇ ਨੇ, ਉਹਨੂੰ ਦੇਖਦੇ ਹੋਏ, ਇਹਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਂ ਬੇਨਤੀ ਕੀਤੀ ਸਾਡੇ ਸਤਿਕਾਰਯੋਗ ਸਾਡੇ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਜੀ ਸ਼ੇਰਗਿੱਲ ਜੀ ਨੂੰ, ਤੇ ਉਹਨਾਂ ਦੇ ਸਦਕਾ ਜਿਹੜਾ ਸਾਡੇ ਭਰਾ ਨੂੰ ਵਾਲੀਆ ਸਾਹਿਬ ਨੂੰ ਜਿਹੜਾ ਜਨਰਲ ਸਕੱਤਰ ਪੰਜਾਬ ਲਗਾ ਕੇ ਜਿਹੜਾ ਨਿਯੁਕਤ ਕੀਤਾ ਗਿਆ ਤੇ ਨਿਯੁਕਤੀ ਪੱਤਰ ਵੀ ਦਿੱਤਾ। ਤੇ ਅੱਗੇ ਵੀ ਮੈਨੂੰ ਉਮੀਦ ਆ ਕਿ ਮੇਰਾ ਭਰਾ ਜਿਹੜਾ ਸਮਾਜ ਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ ਹੈ, ਖਾਸ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ-ਪਿੰਡ ਜਾ ਕੇ ਜਿਹੜਾ ਬੂਥ ਵਾਈਜ਼ ਮੀਟਿੰਗਾਂ ਕਰਕੇ ਜਿਹੜਾ ਸੰਸਥਾ ਨੂੰ ਵੀ ਅੱਗੇ ਵਧਾਵੇਗਾ ਤੇ ਜਿਹੜੇ ਗਰੀਬ ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਜਿਹੜਾ ਐਜੂਕੇਸ਼ਨ ਦੇ ਪ੍ਰਤੀ ਜਗਾਊਗਾ, ਕਿਉਂਕਿ ਸਾਡਾ ਮਿਸ਼ਨ ਹੈ ਪੜ੍ਹੋ, ਜੁੜੋ, ਸੰਘਰਸ਼ ਕਰੋ, ਰੁੱਖ ਲਗਾਓ, ਪਾਣੀ ਬਚਾਓ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ, ਦਾਜ ਲੈਣਾ ਤੇ ਦੇਣਾ ਪਾਪ ਆ। ਇਹ ਤਿੰਨ ਮਿਸ਼ਨ ਤੇ ਜਿਹੜੀ ਸਾਡੀ ਸੰਸਥਾ ਕੰਮ ਕਰੇਗੀ। ਔਰ
ਸਰ, ਜਿਵੇਂ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਬੱਚੇ ਨੇ ਜਿਹੜੇ 5000 ਦੇ ਕਰੀਬ ਬੱਚਿਆਂ ਦੀ ਸਕਾਲਰਸ਼ਿਪ ਪੰਜਾਬ ਸਰਕਾਰ ਕੋਲ ਖੜ੍ਹੀ ਹੈ ਜਾਂ ਯੂਨੀਵਰਸਿਟੀਆਂ ਕੋਲ, ਜੋ ਸਰਕਾਰ ਨੇ ਦੇਣੀ ਤੀ ਜੀ, ਉਹਦੇ ਬਾਰੇ ਕੁਝ ਦੱਸਣਾ ਚਾਹੋਗੇ ਜੀ?
ਸਰ, ਮੈਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਉਹਨਾਂ ਬੱਚਿਆਂ ਦੀ ਆਵਾਜ਼ ਚੱਕੀ ਹੈ ਜਿਨ੍ਹਾਂ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ ਹੈ। ਬਿਲਕੁਲ, ਮੈਂ ਸਰਕਾਰਾਂ ਨੂੰ ਵੀ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ ਕਿ ਜਿਵੇਂ ਵਾਲੀਆ ਸਾਹਿਬ ਵਰਗੇ ਨੌਜਵਾਨ ਅੱਗੇ ਆ ਕੇ ਸਮਾਜ ਸੇਵਾ ਕਰ ਰਹੇ ਨੇ, ਯੂਨੀਵਰਸਿਟੀਆਂ ਦੇ ਵਿੱਚ ਲੜਾਈ ਲੜ ਰਹੇ ਨੇ ਉਹਨਾਂ ਬੱਚਿਆਂ ਦੀ, 5000 ਦੇ ਕਰੀਬ ਜਿਹੜੀ ਸਕਾਲਰਸ਼ਿਪ ਰੁਕੀ ਹੋਈ ਹੈ ਔਰ ਉਹਨਾਂ ਦਾ ਬੱਚਿਆਂ ਦਾ ਭਵਿੱਖ ਹੈ ਜਿਹੜਾ ਦਾਅ ਤੇ ਲੱਗਿਆ ਹੋਇਆ, ਕਿਉਂਕਿ ਜਿਹੜੀ ਸਕਾਲਰਸ਼ਿਪ ਉਹ ਸਰਕਾਰ ਨੇ ਦੇਣੀ ਆ, ਪਰ ਜਿਹੜੇ ਅਦਾਰੇ ਨੇ, ਚਾਹੇ ਯੂਨੀਵਰਸਿਟੀਆਂ ਨੇ, ਚਾਹੇ ਕਾਲਜ ਨੇ, ਉਹ ਬੱਚਿਆਂ ਤੋਂ ਫੀਸ ਮੰਗਦੇ ਨੇ, ਜਦੋਂ ਕਿ ਸੁਪਰੀਮ ਕੋਰਟ ਦੇ ਹਦਾਇਤਾਂ ਜਾਰੀ ਨੇ ਕਿ ਜਿਨ੍ਹਾਂ ਬੱਚਿਆਂ ਨੂੰ ਸਕਾਲਰਸ਼ਿਪ ਮਿਲਦੀ ਹੈ ਉਹਨਾਂ ਦੇ ਤੋਂ ਫੀਸ ਨਾ ਲਈ ਜਾਵੇ, ਪਰ ਅਦਾਰੇ ਫੇਰ ਵੀ ਉਹਨਾਂ ਤੋਂ ਕਿਸੇ ਚੋਰ ਮੋਰੀਆਂ ਦੇ ਵਿੱਚ ਫੀਸ ਮੰਗਦੇ ਨੇ ਔਰ ਉਹਨਾਂ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਦਾਅ ਤੇ ਲੱਗਦਾ। ਪਿੱਛੇ ਜਿਹੇ ਸਾਡੇ ਵਾਲੀਆ ਸਾਹਿਬ ਨੇ ਵੀ ਉਹ ਲੜਾਈ ਲੜੀ ਆ ਔਰ ਅੱਜ ਵੀ ਸਾਡੀ ਜਿਹੜੀ ਲੜਾਈ ਆ, ਉਹਨਾਂ ਬੱਚਿਆਂ ਦੇ ਨਾਲ ਹਮੇਸ਼ਾ ਸਾਡੀ ਜਾਰੀ ਰਹੂਗੀ। ਜੇ ਕਿਸੇ ਨੂੰ ਵੀ ਡਾਟਾ ਚਾਹੀਦਾ ਤਾਂ ਸਾਡੇ ਕੋਲੇ ਉਹਨਾਂ ਦਾ ਪੂਰਾ ਡਾਟਾ ਪਿਆ, ਜਿਹੜੇ ਬੱਚਿਆਂ ਦੀ ਸਕਾਲਰਸ਼ਿਪ ਰੁਕੀ ਹੋਈ ਆ ਔਰ ਜਿਨ੍ਹਾਂ ਤੋਂ ਫੀਸ ਮੰਗੀ ਗਈ ਅਦਾਰਿਆਂ ਵੱਲੋਂ।
ਇੱਕ ਸਰ, ਜਿਵੇਂ ਅਸੀਂ ਬਹੁਤ ਜਗ੍ਹਾ ਦੇਖਿਆ ਵੀ ਜਿਵੇਂ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਤਾਂ ਦੇ ਦਿੱਤਾ ਜੀ, ਪਰ ਸਾਡੇ ਜਿਹੜੇ ਲੋਕ ਨੇ ਉਹ ਸੰਵਿਧਾਨ ਨੂੰ ਲਾਗੂ ਕਰਾਉਣ ਦੇ ਵਿੱਚ ਅੱਜ 75 ਸਾਲ ਹੋ ਚੁੱਕੇ ਨੇ। ਇਹਨੂੰ ਬਾਰੇ ਦੱਸੋ ਕੁਛ।
ਬਿਲਕੁਲ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿੰਨੀਆਂ ਵੀ ਸੰਵਿਧਾਨਕ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ, ਭਗਵਾਨ ਵਾਲਮੀਕ ਜਥੇਬੰਦੀਆਂ, ਗੁਰੂ ਰਵਿਦਾਸ ਜਥੇਬੰਦੀਆਂ, ਟਾਈਗਰ ਫੋਰਸ ਦੀਆਂ ਜਥੇਬੰਦੀਆਂ ਨੇ, ਕਿ ਅਸੀਂ ਇੱਕ ਸਾਲ ਬਾਅਦ ਸਿਰਫ ਜਦੋਂ ਜਯੰਤੀ ਆਉਂਦੀ ਹੈ ਜਾਂ ਪ੍ਰੀਨਿਰਵਾਣ ਆਉਂਦਾ, ਉਦੋਂ ਇੱਕੋ ਨਾਅਰਾ ਹੁੰਦਾ ਸਾਡਾ ਬਾਬਾ ਸਾਹਿਬ ਦਾ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, 70-75 ਸਾਲ ਹੋ ਗਏ ਸਾਨੂੰ, ਮੈਨੂੰ ਇੱਕ ਵੀ ਬੰਦਾ ਦੱਸ ਦਿਓ ਕਿ ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਜਦੋਂ ਲੋਕ ਗਾਂਧੀ ਜੀ ਕੋਲ ਇਕੱਠੇ ਹੋ ਕੇ ਗਏ ਕਿ ਗਾਂਧੀ ਜੀ ਸੁੱਤੇ ਪਏ ਸੀ, ਕਿ ਗਾਂਧੀ ਜੀ ਨੂੰ ਕਹਿੰਦੇ ਵੀ ਤੁਸੀਂ ਸੁੱਤੇ ਪਏ ਹੋ ਜੀ। ਉਹ ਕਹਿੰਦਾ ਮੈਂ ਤਾਂ ਸੁੱਤਾ ਪਿਆ, ਮੇਰਾ ਸਮਾਜ ਜਾਗਦਾ। ਪਰ ਜਦੋਂ ਬਾਬਾ ਸਾਹਿਬ ਕੋਲ ਗਏ ਲੋਕ ਇਕੱਠੇ ਹੋ ਕੇ, ਕਹਿੰਦੇ ਤੁਸੀਂ ਜਾਗਦੇ ਬੈਠੇ ਹੋ ਜੀ। ਬਾਬਾ ਸਾਹਿਬ ਕਹਿੰਦੇ ਮੇਰਾ ਸਮਾਜ ਜਿਹੜਾ ਸੁੱਤਾ ਪਿਆ, ਇਸ ਕਰਕੇ ਮੈਂ ਜਾਗਦਾ ਕਿ ਮੇਰਾ ਸਮਾਜ ਜਾਗ ਜੇ। ਪਰ ਸਾਡਾ ਸਮਾਜ ਅਜੇ ਵੀ ਬਹੁਤ ਪਛੜਿਆ ਹੋਇਆ, ਅਜੇ ਵੀ ਅਸੀਂ ਆਪਣੇ ਸੰਵਿਧਾਨਕ ਹੱਕਾਂ ਤੋਂ, ਰਾਈਟ ਸਪੀਚ ਹੱਕਾਂ ਤੋਂ, ਰਾਈਟ ਫੰਡਾਂ ਤੋਂ ਬਿਲਕੁਲ ਅਸੀਂ ਬਹੁਤ ਪਿੱਛੇ ਹਾਂ। ਖਾਸ ਕਰਕੇ ਜੇ ਅਸੀਂ ਪੜ੍ਹਾਂਗੇ, ਜੁੜਾਂਗੇ ਤਾਂ ਅਸੀਂ ਸੰਘਰਸ਼ ਕਰਾਂਗੇ। ਜਿਹੜਾ ਸਾਡਾ ਬੰਦਾ ਕੋਈ ਸੰਘਰਸ਼ ਕਰਦਾ, ਕੁਛ ਕੁ ਟੁੱਚ ਲੋਕ, ਮੈਂ ਕਹੂੰਗਾ ਕੁਛ ਕੁ ਲੋਕ ਸਾਡੇ ਸਮਾਜ ਦੇ ਹੀ, ਜਿਹੜੇ ਕਿ ਪੋਲੀਟੀਕਲ ਪਾਰਟੀਆਂ ਦੇ ਵਿੱਚ ਜਾ ਕੇ ਸਾਡੇ ਸਮਾਜ ਦੇ ਨੌਜਵਾਨਾਂ ਨੂੰ, ਉਹ ਪੜ੍ਹੇ ਲਿਖੇ ਨੌਜਵਾਨਾਂ ਨੂੰ ਪਿੱਛੇ ਖਿੱਚਦੇ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਬੋਲ ਨਹੀਂ ਸਕਦੇ, ਲੋਕ ਸਭਾ 'ਚ, ਰਾਜ ਸਭਾ ਦੇ ਵਿੱਚ, ਸੱਤਾ ਦੇ ਵਿੱਚ ਤੁਸੀਂ ਅਹੁਦੇ ਵੀ ਲਏ, ਤੁਸੀਂ ਵੱਡੇ ਵੱਡੇ ਚੇਅਰਮੈਨੀਆਂ ਤੇ ਵੀ ਗਏ, ਜੇ ਤੁਸੀਂ ਬੋਲ ਨਹੀਂ ਸਕਦੇ ਤਾਂ ਤੁਹਾਨੂੰ ਕੋਈ ਹੱਕ ਨਹੀਂ ਹੈਗਾ। ਜਿਹੜਾ ਬੋਲਦਾ, ਘੱਟੋ ਘੱਟ ਉਹਦੀ ਆਵਾਜ਼ ਬੰਦ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ। ਜੇ ਤੁਸੀਂ ਬੋਲ ਨਹੀਂ ਸਕਦੇ ਤਾਂ ਤੁਸੀਂ ਉਹਦੀ ਪਿੱਛੇ ਖੜ੍ਹ ਜਾਓ। ਜੇ ਤੁਸੀਂ ਪਿੱਛੇ ਨਹੀਂ ਖੜ੍ਹ ਸਕਦੇ ਤਾਂ ਚੁੱਪ ਕਰਕੇ ਬਹਿ ਜਾਓ, ਉਹਨੂੰ ਕੰਮ ਕਰਨ ਦਿਓ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਹਨਾਂ ਬੰਦਿਆਂ ਤੋਂ ਵੀ ਬਚਣਾ, ਜਿਹੜੇ ਸਮਾਜਿਕ ਤੌਰ ਤੇ ਲੱਤਾਂ ਬਾਹਾਂ ਖਿੱਚਦੇ ਨੇ, ਉਹਨਾਂ ਨੂੰ ਨਹੀਂ ਇਹਨਾਂ ਚੀਜ਼ਾਂ ਵਾਸਤੇ ਕਰਨਾ ਚਾਹੀਦਾ। ਬਾਬਾ ਸਾਹਿਬ ਦੇ ਸੰਵਿਧਾਨ ਨੂੰ ਜੇਕਰ ਤੁਸੀਂ ਜਿਉਂਦਾ ਰੱਖਣਾ ਤਾਂ ਬਾਬਾ ਸਾਹਿਬ ਦੀ ਸੋਚ ਨੂੰ ਜਿਉਂਦਾ ਰੱਖਣਾ ਹੋਊਗਾ। ਬਾਬਾ ਸਾਹਿਬ ਦਾ ਸੰਵਿਧਾਨ ਜਿੱਥੇ ਹੈਗਾ, ਉਹਨੂੰ ਸਾਨੂੰ ਬਚਾਉਣ ਦੀ ਲੋੜ ਅੱਜ। ਅੱਜ ਉਹ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਸਾਡਾ ਸੰਵਿਧਾਨ ਆ ਜਿਹੜਾ ਉਹ ਖਤਮ ਆ। ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਦੇਖਿਆ, ਸਾਡੇ ਬਹੁਤ ਸਤਿਕਾਰਯੋਗ ਪਟਿਆਲੇ ਤੋਂ ਪ੍ਰੋਫੈਸਰ ਹਰਨੇਕ ਸਿੰਘ ਜੀ, ਜਿਹੜੇ ਕਿ ਸੰਵਿਧਾਨਕ ਤੌਰ ਤੇ ਜਿਹੜੇ ਰੈਜੀਵੇਸ਼ਨ ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਸਾਡੀਆਂ ਨੌਕਰੀਆਂ ਹੜੱਪ ਗਏ ਔਰ ਸਰਕਾਰਾਂ ਸੁੱਤੀਆਂ ਪਈਆਂ ਨੇ ਸਮੇਂ ਦੇ ਪਹਿਲਾਂ ਵੀ, ਅੱਜ ਵੀ, ਤੇ ਸਭ ਪਤਾ ਚੋਰ ਫੜੋ ਮੋਰਚਾ ਲਗਾਇਆ ਹੋਇਆ ਸਾਡਾ, ਅੱਜ ਵੀ ਉਹ ਇਸ ਲੜਾਈ ਨੂੰ ਲੜ ਰਹੇ ਨੇ। ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਗੌਰ ਦੇਣ ਦੀ ਲੋੜ ਆ। ਸਾਡੇ ਜਿਹੜੇ ਚਾਹੇ ਉਹ ਵਜ਼ੀਫੇ ਨੇ, ਚਾਹੇ ਉਹ ਕਣਕਾਂ ਨੇ ਪਿੰਡਾਂ ਦੇ ਵਿੱਚ, ਜਿਹੜੇ ਕਹਿੰਦੇ ਨੇ ਕਿ ਵੱਡੇ ਵੱਡੇ ਗੱਡੀਆਂ ਦੇ ਵਿੱਚ ਲੱਦ ਕੇ ਲੈ ਜਾਂਦੇ ਨੇ ਗਰੀਬਾਂ ਦੀਆਂ ਕਣਕਾਂ, ਗਰੀਬਾਂ ਨੂੰ ਮਿਲਦੀਆਂ ਨਹੀਂ। ਇਹ ਸਾਰੇ ਸੰਵਿਧਾਨਕ ਹੱਕ ਨੇ। ਤੇ ਵੋਟਾਂ ਦੇ ਟਾਈਮ ਸਾਡੇ ਲੋਕਾਂ ਨੂੰ ਜਾ ਕੇ ਲੀਡਰ ਮਿਲਦੇ ਨੇ, ਉਸ ਤੋਂ ਬਾਅਦ ਸਾਡੇ ਜਿਹੜੇ ਲੋਕਾਂ ਦੀ ਗੱਲ ਆ, ਜਿਹੜੇ ਲੋਕਾਂ ਦੇ ਮੇਨ ਰਾਈਟ ਫੰਡਾ ਹੱਕ ਨੇ, ਉਹਨਾਂ ਨੂੰ ਦੱਬਿਆ ਜਾਂਦਾ। ਸਾਨੂੰ ਇਕੱਲਾ ਫ੍ਰੀ ਫ੍ਰੀ ਵਾਲੀ ਚੀਜ਼ਾਂ ਦੀ ਲੋੜ ਨਹੀਂ, ਸਾਨੂੰ ਲੋੜ ਆ ਯੂਨੀਵਰਸਿਟੀਆਂ ਦੇ ਵਿੱਚ ਸਾਡੇ ਬੱਚਿਆਂ ਨੂੰ ਪੜ੍ਹਾਈ ਮਿਲੇ, ਚੰਗੀ ਕਾਲਜਾਂ ਦੇ ਵਿੱਚ ਪੜ੍ਹਾਈ ਮਿਲੇ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਮਿਲੇ। ਜਿਵੇਂ ਸਰਕਾਰੀ ਸਕੂਲਾਂ ਦੀ ਗੱਲ ਕਰਾਂ, ਪਿੱਛੇ ਜਿਹੇ ਮਾਨਯੋਗ ਮੁੱਖ ਮੰਤਰੀ ਦਾ ਬਿਆਨ ਸੀ ਕਿ ਬੱਚੇ ਜਿਹੜੇ ਟੀਚਰ ਨੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨਗੇ। ਜਿੰਨੇ ਸਰਕਾਰੀ ਅਦਾਰਿਆਂ ਦੇ ਵਿੱਚ ਅਫਸਰ ਨੇ, ਮੈਨੂੰ ਇੱਕ ਵੀ ਦਿਖਾ ਦਿਓ ਪੰਜਾਬ ਦੇ ਵਿੱਚ। ਪਹਿਲਾਂ ਤਾਂ ਆਪਣਾ ਸਿੱਖਿਆ ਮੰਤਰੀ ਦਾ ਵੀ ਕੋਈ ਬੱਚਾ ਪੜ੍ਹਦਾ ਉਸ ਸਕੂਲ ਦੇ ਵਿੱਚ? ਬਿਲਕੁਲ ਨਹੀਂ। ਸਿਰਫ ਗੱਲਾਂ ਨੇ, ਗੱਲਾਂ ਨਾਲ ਕੰਮ ਨਹੀਂ ਹੋਣਾ। ਸਾਡਾ ਸਮਾਜ ਵੀ ਜਾਗ ਚੁੱਕਿਆ। ਜੇ ਤੁਸੀਂ ਬਾਬਾ ਸਾਹਿਬ ਦੀ ਫੋਟੋ ਲਾਈ ਹੈ ਤਾਂ ਘੱਟੋ ਘੱਟ ਬਾਬਾ ਸਾਹਿਬ ਦੇ ਦੱਸੇ ਹੋਏ ਸੰਵਿਧਾਨ ਤੇ, ਲਿਖੇ ਹੋਏ ਸੰਵਿਧਾਨ ਤੇ ਗੌਰ ਕਰਨ ਦੀ ਲੋੜ ਹੈ। ਭਗਤ ਸਿੰਘ ਦੇ ਅਸੂਲਾਂ ਤੇ ਚੱਲਣ ਦੀ ਲੋੜ ਆ। ਫੋਟੋਆਂ ਲਾਉਣ ਨਾਲ ਇਕੱਲਾ ਦੇਸ਼ ਆਜ਼ਾਦ ਨਹੀਂ ਹੁੰਦਾ, ਇਕੱਲਾ ਨਾਅਰੇ ਲਾਉਣ ਨਾਲ ਦੇਸ਼ ਆਜ਼ਾਦ ਨਹੀਂ ਹੁੰਦਾ। ਸਾਨੂੰ ਉਹਨਾਂ ਸੰਵਿਧਾਨ ਤੇ, ਉਹਨਾਂ ਨਾਅਰਿਆਂ ਤੇ ਚੱਲਣ ਦੀ ਲੋੜ ਆ, ਤਾਂ ਸਾਡੇ ਜਿਹੜਾ ਆਉਣ ਵਾਲੀ ਪੀੜ੍ਹੀ ਹੈ, ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਬਚੂਗੀ, ਸਪੋਰਟਸ ਵੱਲ ਧਿਆਨ ਦੇਊਗੀ, ਪੜ੍ਹਾਈ ਵੱਲ ਧਿਆਨ ਦੇਊਗੀ, ਜਿਹਦੇ ਨਾਲ ਸਾਡੇ ਸਮਾਜ ਦੀ ਸਿਰਜਣਾ ਹੋਣੀ ਆ, ਜਿਹਦੇ ਵਿੱਚੋਂ IPS, PCS, engineer ਨਿਕਲ ਕੇ ਜਿਹੜੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਇਲਾਕੇ ਦਾ ਨਾਮ ਰੋਸ਼ਨ ਉੱਚਾ ਕਰਨਗੇ। ਜਿਵੇਂ ਸਾਡੇ MC Walia ਸਾਹਿਬ ਹੁਣ ਇੱਕ ਸੰਵਿਧਾਨਕ ਅਹੁਦੇ ਤੇ ਵੀ ਨੇ ਤੇ ਇੱਕ ਜਥੇਬੰਦੀ ਵੱਲੋਂ ਵੀ ਹੈ, ਕਿਉਂਕਿ ਇਹ ਉਸ ਜਥੇਬੰਦੀ ਦੇ ਅੱਜ ਜਨਰਲ ਸੈਕਟਰੀ ਬਣੇ ਨੇ। ਮੈਂ ਪੰਜਾਬ ਦਾ ਉਸ ਜਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਬਣਿਆ। ਲਚਕਾਣੀ ਸਾਹਿਬ ਉਸ ਜਥੇਬੰਦੀ ਦੇ SCBC ਦੇ ਚੇਅਰਮੈਨ ਬਣੇ ਨੇ, ਜਿੱਥੇ ਪੂਰੇ ਦੇਸ਼ ਦਾ ਸਿਰ ਝੁਕਦਾ। ਮੈਂ ਸਾਰੇ ਤੁਹਾਡੇ ਮੀਡੀਆ ਦੇ ਜ਼ਰੀਏ ਸਾਰੇ ਸਮਾਜ ਦੇ ਸਾਰੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਭਗਵਾਨ ਵਾਲਮੀਕ ਤੀਰਥ ਤੁਹਾਡਾ ਮੱਕਾ ਹੈ, ਜਿੱਥੇ ਸਾਡਾ ਸਿਰ ਝੁਕਦਾ। ਉਹ ਜਥੇਬੰਦੀ ਨਾਲ ਜੁੜੋ, ਉਹਦੇ ਮੈਂਬਰ ਬਣੋ ਤੇ ਆ ਕੇ ਅਸੀਂ ਨਛੱਤਰ ਨਾਥ ਸ਼ੇਰਗਿੱਲ ਜੀ ਦੇ ਨਾਲ ਲੱਗ ਕੇ ਜਿਹੜਾ ਸਮਾਜ ਦੀ ਸੇਵਾ ਕਰੀਏ, ਕਿਉਂਕਿ ਜਿੱਥੇ ਸੰਤ ਸਮਾਜ ਅੱਗੇ ਹੋ ਕੇ ਸਮਾਜ ਦੀ ਲੀਡ ਕਰਨ ਲੱਗ ਜਾਵੇ ਤਾਂ ਉਹ ਸਮਾਜ ਕਦੇ ਪਿੱਛੇ ਨਹੀਂ ਰਹਿੰਦਾ, ਉਹ ਸਮਾਜ ਬਹੁਤ ਤਰੱਕੀ ਕਰਦਾ, ਕਿਉਂਕਿ ਸੰਤ ਸਮਾਜ ਹਮੇਸ਼ਾ ਸੰਤ ਬਣ ਕੇ ਸਮਾਜ ਦੀ ਸੇਵਾ ਕਰਦੇ ਨੇ। ਔਰ ਬੜੇ ਧੀਮੇ ਤੇ ਬੜੇ ਸੂਝਵਾਨ ਤੇ ਬੜੇ ਸੁਲਝੇ ਹੋਏ ਸੰਤ ਨੇ, ਬੜੀ ਉਹਨਾਂ ਦੀ ਨੇਕ ਕਮਾਈ ਕੀਤੀ ਹੋਈ ਹੈ, ਜਿਸ ਕਰਕੇ ਸਾਡੇ ਸਮਾਜ ਨੂੰ ਉਹ ਅੱਗੇ ਲੈ ਕੇ ਜਾ ਰਹੇ ਨੇ। ਮੈਂ ਦੁਬਾਰਾ ਹਰਵਿੰਦਰ ਵਾਲੀਆ ਜੀ ਦਾ ਤੇ ਸਾਡੇ ਨਾਲ ਬੈਠੇ ਕਰਮਜੀਤ ਲਚਕਾਣੀ ਜੀ ਦਾ ਤੇ ਜਿੰਨੀ ਵੀ ਸਮੁੱਚੀ ਟੀਮ ਨੂੰ ਹੁਣ ਅਹੁਦੇਦਾਰੀਆਂ ਦਈਆਂ, ਜਿਵੇਂ ਖਰੜ ਦੇ ਵਿੱਚ ਸਾਡੇ ਰਵਿੰਦਰ MC ਸਾਹਿਬ ਨੂੰ 6 ਨੰਬਰ ਵਾਰਡ ਤੋਂ ਜਿਹੜਾ ਪੋਲੀਟੀਕਲ ਵਿੰਗ ਦਾ ਪੰਜਾਬ ਦਾ ਪ੍ਰਧਾਨ ਲਾਇਆ, ਤੇ ਸਾਡੇ ਜਤਿੰਦਰ ਸ਼ਰਮਾ ਜੀ ਪਟਿਆਲੇ ਤੋਂ ਨੇ, ਹਿਊਮਨ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੂੰ ਜਿਹੜਾ ਜਨਰਲ ਵਾਈਸ ਪ੍ਰਧਾਨ ਲਾਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਉਮੀਦ ਕਰਦਾ ਕਿ ਮੇਰੇ ਭਰਾ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਮਾਜ ਦੇ ਹੱਕਾਂ ਦੀ ਆਵਾਜ਼ ਚੱਕਦੇ ਰਹਿਣਗੇ, ਇਹਨਾਂ ਦੀ ਆਵਾਜ਼ ਬੁਲੰਦ ਕਰਦੇ ਰਹਿਣਗੇ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਰਵਿਦਾਸ।